ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀ, ਆ ਚੁੱਕੀ ਅੱਜ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖੇ ਸਿਧਾਣੇ ਦੀ ਇੱਕ ਇੰਟਰਵਿਊ ਹੋਈ, ਬਹੁਤ ਵੱਡੇ ਪੱਤਰਕਾਰ ਨੇ ਉਹਨੂੰ ਸਵਾਲ ਕੀਤੇ। ਚਲੋ ਆਪਣੀ ਕਿਹੜਾ ਡਾਂਗ ਚੱਲੀ ਹੈ, ਆਪਾਂ ਪੱਤਰਕਾਰ ਦਾ ਨਾਂ ਲੈ ਦਿੰਦੇ ਹਾਂ, ਸਿਮਰਨਜੋਤ ਸਿੰਘ ਮੱਕੜ, ਉਹਦੇ ਨਾਲ ਇੰਟਰਵਿਊ ਹੋਈ ਹੈ ਤੇ ਉਹਨੇ ਸਵਾਲ ਕੀਤਾ ਕਿ ਵਾਰਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ ਪ੍ਰਧਾਨ ਹੈ ਅੰਮ੍ਰਿਤਪਾਲ ਸਿੰਘ, ਜਿਹੜਾ ਡਿਬਰੂਗੜ੍ਹ ਦੇ ਵਿੱਚ ਬੈਠਾ ਹੈ, ਵੀ ਉਹ ਸੀਐਮ ਦਾ ਚਿਹਰਾ ਹੋਣਾ ਚਾਹੀਦਾ। ਇੰਨੀ ਗੱਲ ਕਹੀ। ਲੱਖਾ ਸਿਧਾਣਾ ਕਹਿੰਦਾ ਹੋਣਾ ਚਾਹੀਦਾ, ਕਿਉਂ ਨਹੀਂ ਹੋਣਾ ਚਾਹੀਦਾ? ਤੇ ਨਾਲ ਉਹਨੇ ਕਿਹਾ ਉਹਦੀ ਕੁਰਬਾਨੀ ਬਹੁਤ ਵੱਡੀ ਹੈ। ਅੱਛਾ, ਜਦੋਂ ਮੈਂ ਇਹਨਾਂ ਨੂੰ ਹਰਾਮਖੋਰ ਕਹਿੰਦਾ ਹੁੰਦਾ ਨਾ, ਹਰਾਮਖੋਰ ਕਹਿੰਦਾ ਹੁੰਦਾ, ਮੈਂ ਕਿਸੇ ਦੇ ਕਹਿਣ ਤੇ ਨਹੀਂ ਕਹਿੰਦਾ, ਮੈਂ ਆਪਣੀ ਮਰਜ਼ੀ ਨਾਲ ਕਹਿੰਦਾ ਹੁੰਦਾ ਵੀ ਇਹ ਬੰਦੇ ਹਰਾਮਖੋਰ ਨੇ। ਹੁਣ ਹਰਾਮਖੋਰ ਕਿਉਂ ਕਹਿੰਦਾ ਹੁੰਦਾ? ਜਿਹੜੇ ਇਤਰਾਜ਼ ਕਰਦੇ ਨੇ ਨਾ, ਉਹ ਵੀ ਸੁਣ ਲਿਓ ਵੀ ਹਰਾਮਖੋਰ ਇਹਨਾਂ ਨੂੰ ਕਿਉਂ ਕਹਿੰਦਾ ਹੁੰਦਾ। ਚਲੋ ਮੱਕੜ ਸਾਹਿਬ ਨੂੰ ਨਹੀਂ ਮੈਂ ਸ਼ਬਦ ਵਰਤਨੇ, ਉਹ ਤਾਂ ਇੰਟਰਵਿਊ ਕਰਦੇ ਸੀ, ਪਰ ਕਿਤੇ ਨਾ ਕਿਤੇ ਦੱਖੂ ਦਾਣਾ ਕਹਿੰਦੇ ਆ, ਉਹਨਾਂ ਨੂੰ ਮਿਲਣਾ ਚਾਹੀਦਾ ਬੜਾ। ਹੁਣ ਜਿਹੜੀ ਗੱਲ ਕਰਨ ਲੱਗਾ, ਸੁਣਿਓ ਧਿਆਨ ਦੇ ਨਾਲ। ਅਸੀਂ ਪਿੱਟ ਸਿਆਪਾ ਘੱਟੋ ਘੱਟ ਤੀਹ ਸਾਲ ਤੋਂ ਕਰ ਰਹੇ ਹਾਂ ਕਿ ਸਾਡੇ ਬੰਦੀ ਸਿੰਘ ਜੇਲ੍ਹਾਂ ਕੱਟ ਰਹੇ ਨੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ? ਇਹ ਕਹਿੰਦੇ ਆ ਨਾ, ਮੈਂ ਪੂਰੇ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਜਿੰਨੇ ਵੀ ਬੰਦੀ ਸਿੰਘ ਇਸ ਵਕਤ ਜੇਲ੍ਹਾਂ ਵਿੱਚ ਨੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਇਹ ਸਾਡੀ ਮੰਗ ਹੈ, ਸਾਡਾ ਹੱਕ ਹੈ। ਕਾਨੂੰਨ ਦੇ ਮੁਤਾਬਕ ਜਿਹੜੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਟਾਈਮ ਦੇ ਮੁਤਾਬਕ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਹੁਣ ਜਿਹੜੀ ਬੰਦੀ ਸਿੰਘਾਂ ਦੀ ਕੁਰਬਾਨੀ ਹੈ, ਇਹ ਲੱਖੇ ਵਰਗੇ ਕਤੀੜਾਂ ਨੂੰ, ਹਰਾਮਖੋਰਾਂ ਨੂੰ ਦਿਸ ਨਹੀਂ ਰਹੀ। ਅੰਮ੍ਰਿਤਪਾਲ ਦੀ ਕੁਰਬਾਨੀ ਕੀ ਹੈ ਉਹਨਾਂ ਦੇ ਸਾਹਮਣੇ? ਅਸੀਂ ਇਹ ਗੱਲਾਂ ਬਾਰ-ਬਾਰ ਕਹਿੰਦੇ ਹਾਂ ਕਿ ਮੁੱਖ ਮੰਤਰੀ ਬੇਅੰਤ ਸਿੰਘ ਨੇ ਫੇਕ ਇਨਕਾਊਂਟਰ ਪੁਲਿਸ ਤੋਂ ਕਰਵਾਏ।
ਉਹਨੇ ਆਪਣੇ ਜੀਵਨ ਕਾਲ ਦੇ ਵਿੱਚ, ਕਾਰਜਕਾਲ ਦੇ ਵਿੱਚ ਜਦੋਂ ਮੁੱਖ ਮੰਤਰੀ ਸੀ, ਨਿਹੱਥੇ ਲੋਕਾਂ ਨੂੰ ਕਿਵੇਂ ਤੜਫਾ ਤੜਫਾ ਕੇ, ਜਿਹੜੇ ਬੰਦੇ ਸੱਤ ਅੱਠ ਵਜੇ ਤੋਂ ਬਾਹਰ ਖੇਤਾਂ ਵਿੱਚ ਪਾਣੀ ਲਾਉਣ ਚਲੇ ਜਾਂਦੇ ਸੀ, ਵਾਪਸ ਨਹੀਂ ਆਉਂਦੇ ਸੀ। ਇਹ ਘਟਨਾਵਾਂ ਬਹੁਤ ਨੇ ਤੇ ਉਹਦਾ ਬਦਲਾ ਲੈਣ ਵਾਸਤੇ ਜੇ ਕਹਿ ਲਈਏ, ਜਿਵੇਂ ਹਵਾਰਾ ਸਿੰਘ, ਜਗਤਾਰ ਸਿੰਘ ਹਵਾਰਾ ਹੋ ਗਿਆ, ਰਾਜੇਆਣਾ ਹੋ ਗਿਆ, ਠੀਕ ਹੈ ਨਾ, ਹੋਰ ਵੀ ਜਿਹੜੇ ਇਹਨਾਂ ਦੇ ਸਾਥੀ ਹੈ, ਚਲੋ ਜੋਰਾਵਰ ਸਿੰਘ ਉਹ ਤਾਂ ਉਸੇ ਵਕਤ ਮੌਤ ਦੇ ਮੂੰਹ ਵਿੱਚ ਚਲੇ ਗਏ ਸੀ, ਉਹ ਸ਼ਹੀਦ ਹੋ ਗਏ ਸੀ ਜੇ ਕਹਿ ਵੀ ਲਈਏ। ਪਰ ਕੀ ਇਹਨਾਂ ਦੀਆਂ ਕੁਰਬਾਨੀਆਂ ਬਾਰੇ ਲੱਖੇ ਨੂੰ ਪਤਾ ਨਹੀਂ, ਜਾਂ ਮੂਤਪਾਲ ਦੇ ਪਿਓ ਨੂੰ ਪਤਾ ਨਹੀਂ, ਜਾਂ ਖੁਦ ਅੰਮ੍ਰਿਤਪਾਲ ਮੂਤਪਾਲ ਨੂੰ ਪਤਾ ਨਹੀਂ, ਜਾਂ ਸਾਡੇ ਜਿਹੜੇ ਘੜਾਮ ਚੌਧਰੀ ਪਿੱਟ ਸਿਆਪਾ ਕਰਦੇ ਨੇ, ਮੋਰਚੇ ਲਾਈ ਬੈਠੇ, ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਦੀਆਂ ਬੰਦੀ ਸਿੰਘਾਂ ਦੀਆਂ ਸਜ਼ਾਵਾਂ ਦੀਆਂ ਗੱਲਾਂ ਕਰਕੇ, ਰਿਹਾਈ ਦੀਆਂ ਗੱਲਾਂ ਕਰਕੇ ਤੁਸੀਂ ਰੋਟੀਆਂ ਛਕਣੀਆਂ ਨੇ, ਤੁਸੀਂ ਪੈਸੇ ਇਕੱਠੇ ਕਰਨੇ। ਬਹੁਤ ਲੋਕਾਂ ਨੇ ਨਾ ਮੈਨੂੰ ਕਮੈਂਟਾਂ ਵਿੱਚ ਕਿਹਾ, ਤੁਸੀਂ ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦੇ, ਬੰਦੀ ਸਿੰਘਾਂ ਦੀ ਗੱਲ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਤੁਹਾਡੇ ਨਾਲੋਂ ਵੱਧ ਕਰਦੇ ਆ। ਪਰ ਜਦੋਂ ਇਹੋ ਜਿਹੀ ਗੱਲ ਆਉਂਦੀ ਆ, ਉਦੋਂ ਮੈਨੂੰ ਗੱਲ ਕਰਨ ਦਾ ਥੋੜ੍ਹਾ ਜਿਹਾ ਆਪਣੇ ਆਪ 'ਚ ਮੇਰਾ ਇੱਕ ਨਜ਼ਰੀਆ ਹੁੰਦਾ, ਕਿਸੇ ਤਰੀਕੇ ਨਾਲ ਗੱਲ ਕੀਤੀ ਜਾਵੇ। ਹੁਣ ਅੰਮ੍ਰਿਤਪਾਲ ਦੀ ਕੁਰਬਾਨੀ ਬੰਦੀ ਸਿੰਘਾਂ ਨਾਲੋਂ ਵੱਡੀ ਹੈ? ਜਿਹੜੀ ਤੁਸੀਂ ਤੁਲਨਾ ਕਰ ਰਹੇ ਹੋ ਕਿ ਅੰਮ੍ਰਿਤਪਾਲ ਸੀਐਮ ਦਾ ਚਿਹਰਾ ਹੋਣਾ ਚਾਹੀਦਾ, ਉਹਦੀ ਕਿੱਡੀ ਵੱਡੀ ਕੁਰਬਾਨੀ, ਕੀ ਕੁਰਬਾਨੀ ਹੈ? ਇੱਕ ਜਨਾਨੀ ਛੇੜੀ ਸੀ, ਯਾਨੀ ਕਿ ਕੁੜੀ ਛੇੜੀ ਸੀ, ਉਹ ਮਸਲਾ ਸੀ, ਥਾਣੇ ਚੱਲੇ ਸੀ, ਹੱਥੋਂ ਪਾਈ ਹੋ ਗਏ, ਐਨਐਸਏ ਲੱਗ ਗਈ। ਕੋਈ ਕੌਮੀ ਮਸਲਾ ਥੋੜੀ ਸੀ। ਕੌਮ ਲਈ ਕੀ ਕੀਤਾ? ਕਿਹੜੀ ਲਿਸਟ ਹੈ ਉਹ ਜਿਹੜੀ ਤੁਸੀਂ ਇਹ ਕਹਿ ਦੋ ਵੀ ਇੱਥੇ ਹਜ਼ਾਰਾਂ ਬੰਦੇ ਨੇ ਅੰਮ੍ਰਿਤ ਛਕ ਲਿਆ? ਕਿਹੜੀ ਲਿਸਟ ਹੈ ਜਿਹਦੇ ਵਿੱਚ ਕਹਿ ਦੋ ਵੀ ਹਜ਼ਾਰਾਂ ਬੰਦੇ ਨਸ਼ਾ ਛੱਡਤਾ? ਦੱਸੋ ਸਹੀ ਕੀ ਹੋਇਆ? ਕੁਛ ਨਹੀਂ ਹੋਇਆ। ਪੈਸੇ ਇਕੱਠੇ ਕੀਤੇ, ਲੋਕਾਂ ਨੂੰ ਗੁੰਮਰਾਹ ਕੀਤਾ, ਭਿੰਡਰਾਂ ਵਾਲੇ ਦੀਆਂ ਸਪੀਚਾਂ ਸੁਣਾਈ ਗਿਆ, ਉਦਾਂ ਦੀ ਹੂਬਹੂ ਕਾਪੀ ਕਰਨ ਦੀ ਕੋਸ਼ਿਸ਼ ਕੀਤੀ, ਚਿਹਰਾ ਮੋਹਰਾ ਉਦਾਂ ਦਾ ਬਣਾ ਲਿਆ। ਇਹ ਲੱਖੇ ਵਰਗੇ ਕਤੇੜ ਹੁਣ ਕੁਰਸੀ ਦੇ ਲਾਲਚ ਖਾਤਰ ਕਹਿੰਦੇ ਉਹਦੀ ਕੁਰਬਾਨੀ ਬਹੁਤ ਵੱਡੀ ਹੈ। ਤੁਹਾਡਾ ਬੇੜਾ ਬਹਿ ਜੇ ਤੁਹਾਡਾ, ਜਿਹੜੇ ਚਾਲੀ ਚਾਲੀ ਪੈਂਤੀ ਪੈਂਤੀ ਸਾਲ ਅੰਦਰ ਹੋ ਗਏ ਬੈਠਿਆਂ ਨੂੰ, ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀ ਕੁਰਬਾਨੀ ਨੂੰ ਤੁਸੀਂ ਮਿੱਟੀ ਵਿੱਚ ਮਿਲਾ ਰਹੇ ਹੋ। ਕੋਈ ਸਾਡੀ ਕੌਮ ਦਾ ਘੜਾਮ ਚੌਧਰੀ ਬੋਲੂਗਾ? ਕਹਿਣਾ ਬੜਾ ਸੌਖਾ ਹੈ, ਬੂਟਾ ਸਿੰਘ ਨਹੀਂ ਕਦੇ ਬੋਲਿਆ, ਲੈ ਬੋਲਤਾ ਹੁਣ। ਹੁਣ ਸੁਣੋ ਫਿਰ, ਮੂਤਪਾਲ ਦੀ ਕੁਰਬਾਨੀ ਬੰਦੀ ਸਿੰਘਾਂ ਦੇ ਮੁਕਾਬਲੇ ਕੁਝ ਵੀ ਨਹੀਂ।
ਉਹ ਆਪਣੀਆਂ ਕਰਤੂਤਾਂ ਕਰਕੇ ਅੰਦਰ ਗਿਆ। ਕਿਹੜੀ ਕੌਮੀ ਜੰਗ ਲੜੀ ਹੈ ਉਹਨੇ? ਤੁਸੀਂ ਇਹ ਤਾਂ ਆਪਾਂ ਸਾਰੇ ਮੰਨਦੇ ਆ ਨਾ, ਪੱਤਰਕਾਰ ਵੀ ਤਕਰੀਬਨ ਮੀਡੀਆ ਵਿੱਚ ਇਹ ਚਰਚਾਵਾਂ ਛਿੜੀਆਂ ਨੇ ਵੀ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਨੇ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰਿਆ, ਹਵਾਰੇ ਵਰਗੇ ਉਸ ਮੂਵਮੈਂਟ ਦੇ ਵਿੱਚ ਨੇ, ਤੇ ਉਹਨੇ ਬਹੁਤ ਲੋਕ ਮਰਵਾਏ, ਨੌਜਵਾਨ ਮਰਵਾਏ, ਫੇਕ ਐਨਕਾਊਂਟਰ ਕਰਵਾਏ, ਤਾਂ ਕਰਕੇ ਉਹ ਕਹਿੰਦੇ ਅਸੀਂ ਕੁਰਬਾਨੀ ਕੀਤੀ ਹੈ, ਤਾਂ ਅਸੀਂ ਇਹਨੂੰ ਮਾਰਿਆ। ਹੁਣ ਅੰਮ੍ਰਿਤਪਾਲ ਦੀ ਕੁਰਬਾਨੀ ਇਹਨਾਂ ਬੰਦੀ ਸਿੰਘਾਂ ਨਾਲੋਂ ਵੱਡੀ ਹੈ? ਆ ਜਿਹੜੇ ਲੱਖੇ ਵਰਗੇ ਕਤੀੜਾ ਹੁਣ ਕੁਰਸੀ ਦੀ ਖਾਤਰ ਉਹਦੀ ਚਾਪਲੂਸੀ ਕਰਦੇ ਆ, ਹਾਂ ਚਿਹਰਾ ਹੋਣਾ ਚਾਹੀਦਾ। ਕੀ ਮੱਕੜ ਵਰਗੇ ਨੂੰ ਦੀਂਦੀਆਂ ਨਹੀਂ ਇਹ ਗੱਲਾਂ? ਮੱਕੜ ਵਰਗੇ ਨੂੰ ਪਤਾ ਨਹੀਂ ਜਦੋਂ ਸਵਾਲ ਕਰਦੇ ਹੋ ਅੰਮ੍ਰਿਤਪਾਲ ਤੇ ਸਵਾਲ ਉੱਠਦਾ ਹੈ ਵੀ ਅੰਮ੍ਰਿਤਪਾਲ ਦੀ ਕੁਰਬਾਨੀ ਹੈ, ਮੁੱਖ ਮੰਤਰੀ ਬਣਾਓ, ਕਿ ਅੰਮ੍ਰਿਤਪਾਲ ਦੀ ਕੁਰਬਾਨੀ ਬੰਦੀ ਸਿੰਘਾਂ ਨਾਲੋਂ ਵੀ ਵੱਡੀ ਹੈ? ਇਹ ਮੱਕੜ ਨੂੰ ਨਹੀਂ ਪਤਾ ਜਾਂ ਲੱਖੇ ਨੂੰ ਨਹੀਂ ਪਤਾ? ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ, ਪੂਰੀ ਕੌਮ ਨੂੰ ਬੇਵਕੂਫ ਬਣਾ ਰਹੇ ਹੋ ਤੁਸੀਂ। ਸ਼ਰਮ ਕਰ ਲਓ ਯਾਰ ਮਾੜੀ ਮੋਟੀ, ਤੁਸੀਂ ਮੂੰਹ ਚੱਕ ਕੇ ਗੱਲ ਕਰ ਦਿੰਦੇ ਹੋ। ਦੇਖ ਤਾਂ ਲਓ ਵੀ ਇੱਕ ਬੰਦੇ ਨੂੰ ਦੋ ਢਾਈ ਸਾਲ ਵੀ ਨਹੀਂ ਹੋਏ, ਪੰਜ ਚਾਰ ਮਹੀਨਿਆਂ ਦੇ ਵਿੱਚ ਆ ਕੇ ਉਹਨੇ ਲੋਕਾਂ ਨੂੰ ਮੂਰਖ ਬਣਾਇਆ। ਤੇ ਇਹ ਬੰਦੀ ਸਿੰਘ ਜਿਹੜੇ ਆ ਉਹ ਤੀਹ ਤੀਹ ਸਾਲ ਤੋਂ ਬੈਠੇ ਨੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਤੁਸੀਂ ਉਹਨਾਂ ਦਾ ਉਹਨਾਂ ਦਾ ਜ਼ਿਕਰ ਕਰਨ ਨੂੰ ਤੁਸੀਂ ਤਿਆਰ ਨਹੀਂ, ਤੁਸੀਂ ਨਾਂ ਲੈਣ ਨੂੰ ਤਿਆਰ ਨਹੀਂ। ਇੱਕ ਬੇਕਾਰ ਬੇਵਕੂਫ ਬੰਦੇ ਦੀ, ਨਸ਼ੇੜੀ ਬੰਦੇ ਦੀ, ਲੁੱਟਾਂ ਖੋਹਾਂ ਕਰਨ ਵਾਲੇ ਬੰਦੇ ਦੀ ਤੁਸੀਂ ਮਸ਼ਹੂਰੀ ਕਰ ਰਹੇ ਹੋ, ਕੁਰਬਾਨੀ ਕਹਿ ਰਹੇ ਹੋ। ਕੀ ਕੁਰਬਾਨੀ ਹੈ ਉਹਦੀ? ਜਿਨ੍ਹਾਂ ਦੀ ਕੁਰਬਾਨੀਆਂ ਨੇ ਉਹਨਾਂ ਦਾ ਨਾਂ ਲੈ ਲਓ, ਕਰੋ ਗੱਲ ਉਹਨਾਂ ਦੀ। ਮੈਂ ਪਿੱਛੇ ਜਿਹੇ ਵੀਡੀਓ ਪਾਈ ਸੀ, ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਉਹ ਬਿਮਾਰ ਨੇ, ਬੜੇ ਲੋਕਾਂ ਨੇ ਰੋਟੀਆਂ ਸੇਕੀਆਂ, ਕੋਈ ਜਾ ਕੇ ਉੱਥੇ ਕਵਿਤਾ ਗਾ ਰਿਹਾ, ਕੋਈ ਕੁਛ ਕਹਿ ਰਿਹਾ। ਕਿਸੇ ਬੰਦੇ ਨੇ ਸਰਕਾਰ ਪ੍ਰਤੀ ਕੋਈ ਗੱਲ ਕਹੀ ਹੋਵੇ ਵੀ ਉਹਨੂੰ ਦੋ ਚਾਰ ਦਿਨ ਦੀ ਪਰੋਲ ਦੇ ਦਿਓ, ਆਪਣੀ ਮਾਂ ਨੂੰ ਮਿਲ ਲਵੇ, ਕਿਸੇ ਬੰਦੇ ਦੇ ਕੰਨ ਤੇ ਜੂੰ ਨਹੀਂ ਸਰਕੀ। ਜਦੋਂ ਇਹਨਾਂ ਨੇ ਆਪਣਾ ਬੈਨੀਫਿਟ, ਆਪਣਾ ਉੱਲੂ ਸਿੱਧਾ ਕਰਨਾ ਹੁੰਦਾ, ਇਹ ਉਦੋਂ ਗੱਲ ਕਰਦੇ ਆ। ਹੁਣ ਜਿਹੜੀ ਲੱਖੇ ਨੇ ਗੱਲ ਕਹੀ ਹੈ ਕਿ ਹਾਂ ਅੰਮ੍ਰਿਤਪਾਲ ਨੇ ਕੁਰਬਾਨੀ ਬਹੁਤ ਵੱਡੀ ਕੀਤੀ ਹੈ, ਲੋਕਾਂ ਲਈ ਅੰਦਰ ਗਿਆ, ਕਿਸੇ ਲੋਕਾਂ ਲਈ ਅੰਦਰ ਨਹੀਂ ਗਿਆ, ਉਹ ਆਪਣੀਆਂ ਕਰਤੂਤਾਂ ਕਰਕੇ ਅੰਦਰ ਗਿਆ। ਕੋਈ ਕੌਮੀ ਮਸਲਾ ਨਹੀਂ ਸੀ ਉਹਦਾ ਅੰਦਰ ਜਾਣ ਦਾ, ਉਹ ਆਪਣੀ ਮਸ਼ਹੂਰੀ ਲਈ ਗੁੰਡਾਗਰਦੀ ਉਹਨੇ ਕੀਤੀ ਹੈ। ਇਹ ਸੱਚਾਈ ਹੈ। ਇਹ ਅੰਦਰ ਖਾਤੇ ਪਤਾ ਲੱਗਦਾ ਹੈ ਕਿ ਅੰਮ੍ਰਿਤਪਾਲ ਨੂੰ ਇਹ ਕਿਹਾ ਗਿਆ ਸੀ ਵੀ ਜੇ ਮਸ਼ਹੂਰ ਹੋਣਾ ਤਾਂ ਤੈਨੂੰ ਇਹ ਜਿਹੜਾ ਕਰਮਕਾਂਡ ਹੈ ਜਾਂ ਕਹਿ ਲਈਏ ਇਹ ਜਿਹੜਾ ਥਾਣੇ ਤੇ ਹਮਲਾ ਹੈ, ਇਹ ਕਰਨਾ ਪੈਣਾ, ਫੇਰ ਖਬਰਾਂ ਦੇ ਵਿੱਚ ਆਵੇਗਾ, ਫੇਰ ਸੁਰਖੀਆਂ ਦੇ ਵਿੱਚ ਆਵੇਗਾ। ਇਹ ਜਾਣਬੁੱਝ ਕੇ ਕੀਤਾ ਗਿਆ ਸੀ।
ਅਸੀਂ ਉਹਨੂੰ ਕੁਰਬਾਨੀ ਬਣਾਈ ਬੈਠੇ ਹਾਂ। ਜਿਨ੍ਹਾਂ ਦੀ ਕੁਰਬਾਨੀ ਹੈਗੀ ਬੰਦੀ ਸਿੰਘਾਂ ਦੀ, ਉਹਨਾਂ ਦਾ ਅਸੀਂ ਨਾਂ ਨਹੀਂ ਲੈ ਰਹੇ, ਅਸੀਂ ਉਹਨਾਂ ਨੂੰ ਮਿੱਟੀ ਵਿੱਚ ਮਿਲਾ ਰਹੇ ਹਾਂ। ਕਦੋਂ ਸ਼ਰਮ ਕਰਾਂਗੇ ਅਸੀਂ? ਜੁੱਤੀਆਂ ਖਾਣ ਦੀ ਸਾਨੂੰ ਆਦਤ ਹੈ, ਖਾਈ ਚੱਲੋ। ਜੇ ਕੋਈ ਬੰਦਾ ਬੋਲਣ ਦੀ ਕੋਸ਼ਿਸ਼ ਕਰਦਾ, ਤੁਸੀਂ ਉਹਨੂੰ ਗਦਾਰ ਕਹਿ ਦਿਓ, ਉਹਨੂੰ ਏਜੰਸੀਆਂ ਦਾ ਬੰਦਾ ਕਹਿ ਦਿਓ, ਤੁਸੀਂ ਪਿੱਟੀ ਚੱਲੋ। ਤੁਸੀਂ ਤੁਹਾਨੂੰ ਸ਼ਰਮ ਤੁਹਾਨੂੰ ਕਿਉਂ ਨਹੀਂ ਆਉਂਦੀ? ਕਿ ਲੱਖੇ ਵਰਗੇ ਦੱਸਣਗੇ ਸਾਨੂੰ ਵੀ ਕਿਹਦੀ ਕੁਰਬਾਨੀ ਹੈ? ਅਸੀਂ ਲੱਖੇ ਵਰਗੇ ਦੀ ਰਾਏ ਲਈਏ। ਜਿਹੜਾ ਬੰਦਾ ਹੁਣ ਤੱਕ ਦੀਪ ਨੂੰ, ਦੀਪ ਸਿੱਧੂ ਨੂੰ ਗਦਾਰ, ਹਾਲਾਂਕਿ ਮੈਂ ਇਹਨਾਂ ਵਿਚਾਰਾਂ ਨਾਲ ਸਹਿਮਤ ਨਹੀਂ, ਤੇ ਉਹ ਲੋਕ ਆ ਜਿਹੜੇ ਅੰਮ੍ਰਿਤਪਾਲ ਵਰਗੇ ਨੇ, ਦੀਪ ਸਿੱਧੂ ਦੀ ਬਣਾਈ ਹੋਈ ਜਥੇਬੰਦੀ ਨੂੰ ਹਾਈ ਹਾਈਜੈਕ ਕਰਦੇ ਨੇ, ਉਹ ਤੇ ਕਬਜ਼ਾ ਕਰਦੇ ਨੇ ਤੇ ਚਿਹਰਾ ਬਣ ਕੇ ਮੂਹਰੇ ਆ ਜਾਂਦੇ ਨੇ। ਕੀ ਇਹਨਾਂ ਲੋਕਾਂ ਨੂੰ ਪਤਾ ਨਹੀਂ ਵੀ ਕੁਰਬਾਨੀ ਕਿਹਦੀ ਹੈ? ਬੇਵਕੂਫ ਬਣਾਓਗੇ ਤੁਸੀਂ? ਤੁਹਾਡੀਆਂ ਗੱਲਾਂ ਤੇ ਅਸੀਂ ਯਕੀਨ ਕਰਾਂਗੇ? ਇਹ ਬੇਨਤੀ ਹੈ ਉਹਨਾਂ ਘੜਾਮ ਚੌਧਰੀਆਂ ਨੂੰ ਜਿਹੜੇ ਇਹਨਾਂ ਲੋਕਾਂ ਨੂੰ ਭੂਏ ਚੜਾਈ ਬੈਠੇ ਆ, ਜਾਂ ਕਹਿ ਲਈਏ ਗੰਦਗੀ ਪਹਾੜਾਂ ਚੜਾਈ ਜਾਂਦੇ, ਉਹਨਾਂ ਲੋਕਾਂ ਨੂੰ ਬੇਨਤੀ ਹੈ, ਜਿਹੜੇ ਅਸਲ ਬੰਦੀ ਸਿੰਘ ਨੇ, ਜਿਨ੍ਹਾਂ ਦੀ ਕੁਰਬਾਨੀ ਹੈ ਨਾ, ਉਧਰ ਧਿਆਨ ਦੇ ਲਓ, ਨਹੀਂ ਜੁੱਤੀਆਂ ਤੁਹਾਡੇ ਪੈਂਦੀਆਂ ਹੀ ਰਹਿਣਗੀਆਂ, ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।